ਫਾਇਦਾ ਕੀ ਦੁੱਲੇ ਦੇ ਜੀਣ ਦਾ, ਜੇ ਹਾਥੀ ਡੇਗੇ ਨਾ ਨਿਜ਼ਾਮੂਦੀਨ ਦਾ। ਲਾਹੌਰ ਥਾਣੀ ਆਉਂਦਾ ਚੱਬਦਾ ਏ ਬੁੱਲ ਵੇ, ਢਾਹ ਕੇ ਰੱਖ ਦੇਣਾ ਦਿੱਲੀ ਦਾ ਪੜੁੱਲ ਵੇ। ਰਗਾਂ ਵਿੱਚੋਂ ਮਾਰੇ ਜੇ ਉਬਾਲਾ ਦੁੱਧ ਦਾ, ਝਿੜੀ ਲਾਗੇ ਹੋ ਜੇਵੇ ਨਤਾਰਾ ਯੁੱਧ ਦਾ। ਸਹੁੰ ਖਾ ਕੇ ਚੁੱਕੀ ਤੇਗ ਜਰਨੈਲ ਨੇ, ਆਖੇ ਥਿਆਂ ਕਰਨੇ ਦੁੱਲੇ ਦੇ ਮਹਿਲ ਨੇ। ਘੋੜੇ ਦਰਿਆਈ ਲੰਘ ਗਏ ਚਨਾਬ ਵੇ, ਡੱਕਣਾ ਏ ਕਿੰਜ ਅੱਜ ਦੇ ਜਵਾਬ ਵੇ। ਓ ਪਿੰਡੀ ਲਾਗੇ ਆ ਗਏ ਤੋਪ ਖਾਨੇ ਵੱਡੇ ਵੇ, ਸੈਆਂ ਮਣ ਗੋਲੇ ਗੱਡਿਆਂ ਤੇ ਲੱਦੇ ਵੇ। ਦੁੱਲਾ ਆਖੇ ਵੇਖ ਲਈਂ ਮੁੰਡੇ ਦੇ ਜੌਹਰ ਨੀ, ਰਾਵੀ ਵਿੱਚ ਸਾਰਾ ਡੋਬ ਦੂੰ ਲਾਹੌਰ ਨੀ। ਓ ਵੇਖੀਂ ਬੇਬੇ ਕਿੱਦਾਂ ਨੇ ਮੁਗਲ ਛਿੱਲੀਦੇ, ਢਾਹੂੰ ਦਰਵਾਜ਼ੇ ਨੀ ਪੁਰਾਣੀ ਦਿੱਲੀ ਦੇ। ਤੁਰਕਾਂ ਨੂੰ ਵੇਖ ਡਰੀਆਂ ਨਾ ਜੱਟੀਆਂ, ਚੁੱਕ ਲੈ ਲਿਖਾਰੀਓ ਗੰਡਾਸੇ ਪੱਟੀਆਂ। ਬਾਬੇ ਦੇਣ ਥਾਪੀਆਂ ਵੀ ਲਾਈ ਲੱਗਾ ਨੂੰ, ਚਰਨ ਬਚਾ ਲੋ ਰਾਜਪੂਤੀ ਪੱਗਾਂ ਨੂੰ, ਚਰਨ ਬਚਾ ਲੋ ਰਾਜਪੂਤੀ ਪੱਗਾਂ ਨੂੰ।